ਗਿੱਦੜਬਾਹਾ ਦੇ ਸੂਝਵਾਨ ਅਹੁਦੇਦਾਰੋ ਤੇ ਵਲੰਟੀਅਰੋ, ਸਾਡਾ ਵੱਡਾ ਵੀਰ ਬਾਈ ਪ੍ਰਿਤਪਾਲ ਸ਼ਰਮਾ ਜੀ, ਅਸੀਂ ਪਿਆਰ ਨਾਲ ਪਾਲੀ ਕਹਿੰਦੇ ਸੀ, ਯੂਨੀਵਰਸਿਟੀ ਟਾਈਮ ਤੋਂ ਬਾਈ ਨੂੰ ਜਾਣਦੇ ਆ, ਪੁਰਾਣੇ ਮਿੱਤਰ ਨੇ। ਬਾਈ ਸੁਖਜਿੰਦਰ ਕੌਣੀ ਜੀ ਬੜੇ ਮਿਹਨਤੀ ਤੇ ਅਣਥੱਕ ਵਰਕਰ ਨੇ। ਸੋ ਬਾਕੀ ਬਾਈ ਚਰਨਜੀਤ ਡਾਇਰੈਕਟਰ ਪੀਟੀਸੀ, ਬਾਈ ਰਾਮਿਆਣਾ ਜੀ, ਪ੍ਰੋਫੈਸਰ ਸਾਹਿਬ ਕਮਲਜੀਤ ਢੀਂਡਸਾ ਜੀ, ਮਨਜੀਤ ਜੀ, ਐਮਸੀ ਸਾਹਿਬ, ਹੋਰ ਵੀ ਬਹੁਤ ਦੋਸਤ ਮਿੱਤਰ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਦਾ ਨਾਂ ਨਹੀਂ ਲਿਆ ਗਿਆ ਮੈਂ ਮਾਫੀ ਚਾਹੁੰਦਾ। ਬਾਕੀ ਗਿੱਦੜਬਾਹਾ ਦੀ ਧਰਤੀ ਕਲਾਕਾਰਾਂ ਦੀ ਧਰਤੀ ਹੈ, ਕਿਉਂਕਿ ਮੈਂ ਵੀ ਇਸ ਖਿੱਤੇ ਨੂੰ ਬਿਲੋਂਗ ਕਰਦਾ, ਕਲਾਕਾਰੀ ਖਿੱਤੇ ਨੂੰ, ਖੇਤਰ ਨੂੰ, ਜਿਹਦੇ ਵਿੱਚ ਸਭ ਤੋਂ ਪਹਿਲਾਂ ਨਾਮ ਮਿਹਰ ਮਿੱਤਲ ਸਾਹਿਬ ਦਾ ਆਉਂਦਾ, ਗੁਰਦਾਸ ਮਾਨ ਸਾਹਿਬ ਦਾ ਆਉਂਦਾ, ਉਸ ਤੋਂ ਬਾਅਦ ਨਰੇਸ਼ ਕਥੂਰੀਆ ਜੀ ਜਿਹੜੇ ਪੰਜਾਬੀ ਫਿਲਮਾਂ ਲਿਖਦੇ ਨੇ ਤੇ ਪੰਜਾਬੀ ਗਾਣੇ ਲਿਖਦੇ ਨੇ, ਜਾਨੀ ਜੀ। ਸੋ ਬੜੇ ਕਲਾਕਾਰ ਇਸ ਧਰਤੀ ਨੇ ਪੈਦਾ ਕੀਤੇ ਆ। ਸੋ ਮੈਂ ਮੈਨੂੰ ਖੁਸ਼ ਮੈਂ ਮੇਰੀ ਖੁਸ਼ਕਿਸਮਤੀ ਹੈ ਕਿ ਜਿੱਥੇ ਮੇਰੀ ਟਿਕਟ ਅਨਾਉਂਸ ਹੋਈ, ਉਹ ਬਾਬਾ ਫਰੀਦ ਜੀ ਦੀ ਧਰਤੀ ਤੋਂ ਅਨਾਉਂਸ ਹੋਈ। ਸਭ ਤੋਂ ਪਹਿਲੀ ਜਿੱਤ ਮੇਰੀ ਹੀ ਹੋਈ, ਕਿਉਂਕਿ ਜਿਸ ਦੇ ਪਿੱਛੇ ਅੱਗੇ ਬਾਬਾ ਫਰੀਦ ਜੀ ਦਾ ਨਾਮ ਜੁੜਿਆ ਹੋਵੇ, ਉਹਨੂੰ ਤਾਂ ਕਿਸੇ ਚੀਜ਼ ਦਾ ਘਾਟਾ ਰਹਿਣਾ ਨਹੀਂ ਚਾਹੀਦਾ, ਨਾ ਹੀ ਰਹਿੰਦਾ। ਸੋ ਮੇਰਾ ਫਿਲਮਾਂ ਦਾ ਕੰਮ ਬਹੁਤ ਵਧੀਆ ਚੱਲਦਾ ਹੈ। ਜਦੋਂ ਮਾਨ ਸਾਹਿਬ ਨੇ ਮੈਨੂੰ ਆਫਰ ਕੀਤੀ ਕਿ ਤੂੰ ਚੋਣ ਲੜਨੀ ਹੈ, ਤਾਂ ਮੈਂ ਉਹਨਾਂ ਨੂੰ ਕਿਹਾ ਮੇਰਾ ਬਹੁਤ ਵਧੀਆ ਕੰਮ ਚੱਲਦਾ ਹੈ, ਕਿਉਂਕਿ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਲਗਾਤਾਰ ਮੇਰਾ ਖਿਆਲ ਹੈ ਮੈਂ ਇੱਕ ਸੌ ਸੋਲਾਂ ਸਤਾਰਾਂ ਫਿਲਮਾਂ ਕਰ ਲਈਆਂ। ਮੈਨੂੰ ਇੱਕ ਦਿਨ ਵੀ ਵਿਹਲਾ ਨਹੀਂ ਮਿਲਦਾ ਸੀ ਆਪਣੀ ਫੈਮਿਲੀ ਨਾਲ ਇਕੱਠੇ ਹੋਣ ਦਾ, ਆਪਣੇ ਬੱਚਿਆਂ ਨਾਲ ਮਿਲਣ ਦਾ। ਸੋ ਉਹ ਕਹਿੰਦਾ ਜੇ ਤੈਨੂੰ ਇਹ ਇੰਨਾ ਬਿਜ਼ੀ ਕੀਤਾ, ਇੰਨਾ ਕੰਮ ਦਿੱਤਾ, ਤਾਂ ਵੀ ਲੋਕਾਂ ਕਰਕੇ ਕੀਤਾ, ਤੇ ਹੁਣ ਲੋਕਾਂ ਲਈ ਵੀ ਕੁਛ ਕਰ। ਸੋ ਕਿਤੇ ਨਾ ਕਿਤੇ ਮੇਰੇ ਦਿਲ ਦੇ ਵਿੱਚ ਵੀ ਸੀ, ਕਿਉਂਕਿ ਮੈਂ ਸੋਲਾਂ ਸਾਲ ਦੀ ਉਮਰ ਤੋਂ ਆਪਣੇ ਪਿੰਡ ਦੇ ਵਿੱਚੋਂ ਨਿਕਲ ਗਿਆ ਸੀ, ਪਰ ਪਿੰਡ ਮੇਰੇ ਚੋਂ ਅੱਜ ਤੱਕ ਨਹੀਂ ਨਿਕਲਿਆ। ਮੈਨੂੰ ਆਪਣੀ ਮਿੱਟੀ ਨਾਲ ਮੋਹ ਹੈ, ਆਪਣੇ ਪਿੰਡ ਨਾਲ ਮੋਹ ਹੈ, ਆਪਣੇ ਇਲਾਕੇ ਨਾਲ ਮੋਹ ਹੈ, ਆਪਣੇ ਪੰਜਾਬ ਨਾਲ ਮੋਹ ਹੈ। ਬਾਕੀ ਕਈ ਵਿਰੋਧੀ ਕਹਿੰਦੇ ਵੀ ਹੋਣਗੇ ਤੁਹਾਨੂੰ ਕਿ ਬਾਹਰਲਾ ਉਮੀਦਵਾਰ ਹੈ, ਪਰ ਮੈਨੂੰ ਮੈਂ ਇਕੱਲੇ ਇਕੱਲੇ ਇਲਾਕੇ ਤੋਂ ਜਾਣੂ ਹਾਂ, ਕਿਉਂਕਿ ਇਸ ਹਲਕੇ ਦੇ ਵਿੱਚ ਮੇਰੇ ਨਾਨਕੇ ਪੈਂਦੇ ਆ ਪਿੰਡ ਜਲਾਲ, ਉੱਥੋਂ ਦੇ ਮੇਰੇ ਮਿੱਤਰ ਵੀ ਆਏ ਹੋਏ, ਬਾਈ ਬੂਟਾ ਜਲਾਲ ਜੀ, ਬਾਈ ਬਾਗੀ ਜੀ, ਜਗਤਾਰ ਜੀ, ਜਿਹੜੇ ਮੇਰੇ ਮਾਮੇ ਦੇ ਮੁੰਡੇ ਨੇ।
ਸੋ ਅਸੀਂ ਮੈਂ ਇਸ ਇਲਾਕੇ ਨੂੰ ਬਿਲੋਂਗ ਕਰਦਾ, ਜਿਵੇਂ ਚਰਨਜੀਤ ਬਾਈ ਕਹਿ ਕੇ ਗਿਆ ਕਿ ਪੋਤੇ ਨਾਲੋਂ ਦੋਹਤਾ ਜ਼ਿਆਦਾ ਪਿਆਰਾ ਹੁੰਦਾ, ਕਿਉਂਕਿ ਜਦੋਂ ਵੀ ਤੁਸੀਂ ਦੇਖਿਆ ਉਹ ਸਾਰੇ ਆਪਾਂ ਉਸੇ ਕਲਚਰ ਤੋਂ ਨਿਕਲੇ ਆ। ਨਾਨੀਆਂ ਆਪਣੀ ਨੂੰਹ ਤੋਂ ਚੋਰੀਓਂ, ਜਿਹੜੀਆਂ ਆਪਣੀਆਂ ਮਾਮੀਆਂ ਤੋਂ ਚੋਰੀਓਂ ਆਪਣੇ ਗੀਜੇ ਤੋਂ ਜਿਹੜੇ ਪੈਸੇ ਰੱਖਦੇ ਦੋਹਤੇ ਨੂੰ ਬੋਝ ਕੇ ਜੇ ਫੜਾ ਦਿੰਦੀਆਂ ਵੀ ਆ ਲੈ ਪੁੱਤ ਟੌਫੀਆਂ ਖਾ ਲਈ। ਹੁਣ ਉਹ ਟੌਫੀਆਂ ਦੇ ਮਤਲਬ ਵੋਟਾਂ ਦੇ ਰੂਪ ਵਿੱਚ ਸਮਝੋ ਟੌਫੀਆਂ ਦੇ ਰਹੇ ਹੋ ਦੋਹਤੇ ਨੂੰ। ਸੋ ਮੈਂ ਬੜਾ ਖੁਸ਼ ਨਸੀਬ ਹਾਂ ਕਿ ਇਹ ਇਲਾਕਾ ਮਿਲਿਆ ਮੈਨੂੰ, ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਆਪਾਂ ਨੂੰ ਇਸ ਵਾਰੀ ਮੌਕਾ ਮਿਲਦਾ ਹੈ ਵੀ ਕੋਈ ਵੀ, ਚਾਹੇ ਉਹ ਪਿਛਲੇ ਜਿਹੜੇ ਵੀ ਕੋਈ ਉਮੀਦਵਾਰ ਸੀਗੇ ਉਹਨਾਂ ਤੇ ਇਲਜ਼ਾਮ ਲੱਗਦੇ ਆ ਕਿ ਉਹ ਇਲਾਕੇ ਦੇ ਵਿੱਚ ਨਹੀਂ ਆਏ ਜਾਂ ਉਹ ਬੋਲੇ ਨਹੀਂ ਜਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇੱਕ ਵੀ ਉਲਾਂਭਾ ਆ ਗਿਆ ਤਾਂ ਜੋ ਮਰਜ਼ੀ ਕਰੇ। ਸੋ ਮੈਂ ਮੇਰੇ ਨਾਲ ਮੈਨੂੰ ਪਤਾ ਹੈ ਕਿ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਕੀ ਤੁਸੀਂ ਭਗਵੰਤ ਮਾਨ ਨੂੰ ਸਾਰੇ ਬਾਖੂਬੀ ਜਾਣਦੇ ਹੋ ਕਿ ਪਹਿਲਾ ਐਸਾ ਲੀਡਰ ਹੈ, ਚਾਹੇ ਕੋਈ ਗਲਤ ਕੰਮ ਹੋ ਰਿਹਾ ਹੋਵੇ ਉਹਦੀ ਅੱਖਾਂ ਤੋਂ ਉਹਲੇ ਭਾਵੇਂ ਹੋ ਜੇ, ਪਰ ਉਹਦੀ ਅੱਖਾਂ ਸਾਹਮਣੇ ਕੋਈ ਗਲਤ ਕੰਮ ਨਹੀਂ ਹੋ ਸਕਦਾ। ਇਕੱਲਾ ਇਕੱਲਾ ਬੰਦਾ ਕਹਿੰਦਾ ਵੀ ਜੇ ਕੋਈ ਗਲਤ ਕੰਮ ਹੋਵੇ ਜਾਂ ਵੀ ਹੋ ਸਕਦਾ, ਇਸ ਗੱਲ ਦਾ ਭਗਵੰਤ ਮਾਨ ਨੂੰ ਨਾ ਪਤਾ ਹੋਵੇ। ਇਹੋ ਜਿਹਾ ਇਮਾਨਦਾਰ ਲੀਡਰ ਮਿਲਣਾ ਬਹੁਤ ਮੁਸ਼ਕਲ ਹੈ, ਕਿਉਂਕਿ ਸਾਡੇ ਇਲਾਕੇ ਦੀ ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਹੈ। ਪਿਛਲੇ ਜਿਹੜੇ ਉਹਨੇ ਮਾਲਵਾ ਨਹਿਰ ਬਾਰੇ ਅੱਜ ਗੱਲ ਕੀਤੀ ਹੈ, ਉਹ ਹੋਣ ਜਾ ਰਹੀ ਹੈ। ਇਹ ਅੱਜ ਤੱਕ ਪਿਛਲੇ ਵੀਹ ਸਾਲ ਪਹਿਲਾਂ ਹੋ ਜਾਣੀ ਚਾਹੀਦੀ। ਕਿਸੇ ਵੀ ਲੀਡਰ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ ਕਿ ਅਸੀਂ ਪਾਣੀ ਕਿਵੇਂ ਬਚਾਉਣਾ ਹੈ, ਅਸੀਂ ਆਪਣੀ ਧਰਤੀ ਕਿਵੇਂ ਬਚਾਉਣੀ ਹੈ। ਸੋ ਦੋਸਤੋ, ਜੇ ਐਤਕੀ ਮਾਨ ਸਾਹਿਬ ਦੀਆਂ ਤੇਰਾਂ ਬਾਹਾਂ ਤੁਸੀਂ ਉੱਥੇ ਭੇਜ ਦਿਓ ਪਾਰਲੀਮੈਂਟ ਦੇ ਵਿੱਚ, ਬਾਕੀ ਬਾਨਵੇਂ ਬਾਹਾਂ ਪਹਿਲਾਂ ਹੈਗੀਆਂ, ਬਾਕੀ ਜਿੰਨੇ ਚੇਅਰਮੈਨ ਲਾ ਕੇ ਜਾਂ ਜਿੰਨੇ ਵੀ ਅਹੁਦੇਦਾਰ ਨੇ, ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਬਲਾਕ ਪ੍ਰਧਾਨ ਨੇ, ਬਾਕੀ ਤੁਸੀਂ ਹੋ, ਅਣਗਿਣਤ ਕਰੋੜਾਂ ਬਾਹਾਂ ਉਹਦੇ ਨਾਲ ਹੋਣਗੀਆਂ ਤਾਂ ਆਪਣੀ ਫਤਿਹ ਜ਼ਰੂਰ ਹੋਊ, ਪੰਜਾਬ ਜ਼ਰੂਰ ਜਿੱਤੂਗਾ।